ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਕਾਫੀ ਦਿਨਾਂ ਬਾਅਦ, ਲਗਭਗ ਮਹੀਨਾ ਹੀ ਹੋ ਗਿਆ, ਆਪਾਂ ਕਿਸੇ ਕੰਮ 'ਚ ਬਿਜ਼ੀ ਸੀ, ਇਸ ਲਈ ਵੀਡੀਓ ਨਹੀਂ ਪਈ। ਤੇ ਹੁਣ ਰੈਗੂਲਰ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਜਿਵੇਂ ਤੁਹਾਨੂੰ ਪਤਾ ਹੁਣ ਰੱਖੜੀਆਂ ਨੇੜੇ ਨੇ ਤੇ ਰੱਖੜੀਆਂ ਦੇ ਮੌਕੇ ਤੇ ਸੂਟਾਂ ਤੇ ਵੀ ਬਹੁਤ ਵਧੀਆ ਡਿਸਕਾਊਂਟ ਚੱਲ ਰਹੇ ਨੇ। ਤੇ ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ। ਮਲੇਰਕੋਟਲੇ ਸ਼ਹਿਰ 'ਚ ਆਪਾਂ ਸੰਡੇ ਨੂੰ ਜਿਹੜੀ ਸੇਲ ਲੱਗਦੀ ਹੁੰਦੀ ਆ ਉਹਦੇ ਵਿੱਚ ਪਹੁੰਚੇ ਆ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਹੁਣ ਕੀ ਕੀ ਇਸ ਸੇਲ 'ਚ ਮਿਲਦਾ। ਤੇ ਉਧਰੋਂ ਸੇਲ ਸਟਾਰਟ ਆਈ ਇਹ, ਉੱਥੋਂ ਉਹ ਲੋਹਾ ਬਾਜ਼ਾਰ ਰਹਿ ਗਿਆ ਮਲੇਰਕੋਟਲੇ ਦਾ। ਉਹ ਜਿਵੇਂ ਲੋਅਰ ਆ, ਟੀ ਸ਼ਰਟ ਆ, ਸ਼ਰਟ ਆ, ਇੱਥੋਂ ਬਹੁਤ ਸਸਤੇ ਰੇਟ ਤੇ ਆ। ਲੇਡੀਜ਼ ਦੇ ਲਹਿੰਗੇ ਪਏ ਨੇ, ਇਹ ਵੀ ਤੁਹਾਨੂੰ ਬਹੁਤ ਸਸਤੇ ਰੇਟ ਤੇ ਹਜ਼ਾਰ ਹਜ਼ਾਰ ਰੁਪਏ 'ਚ ਮਿਲ ਜਾਣ ਨੇ ਜੀ। ਤੇ ਆਪਾਂ ਅੱਗੇ ਚੱਲਦੇ ਹਾਂ ਹੁਣ। ਆ ਸਾਰੀ ਇਹ ਬਹੁਤ ਵੱਡੀ ਸੇਲ ਆ, ਪਿੱਛੋਂ ਸਟਾਰਟ ਹੁੰਦੀ ਆ, ਆਪਾਂ ਵੀਡੀਓ ਥੋੜੀ ਅੱਗੇ ਸਟਾਰਟ ਕੀਤੀ ਆ। ਇਧਰ ਆ ਸੂਟ ਪਏ ਨੇ ਲੇਡੀਜ਼ ਦੇ, ਇਹ ਤੁਹਾਨੂੰ ਬਹੁਤ ਸਸਤੇ ਰੇਟਾਂ ਤੇ ਮਿਲ ਜਾਣੇ ਨੇ ਇਹ ਸੌ, ਦੋ ਸੌ, ਤਿੰਨ ਸੌ ਜਿਵੇਂ ਦੇ ਆ ਉਹ ਆ ਲੈਣਾ ਕੱਪੜਾ ਤੁਸੀਂ, ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਮਿਲ ਜਾਣਾ ਜੀ। ਤੇ ਇੱਧਰ ਵੀ ਸੂਟ ਆ, ਕੀ ਰੇਟ ਆ? ਆ ਤਿੰਨ ਤਿੰਨ ਸੌ ਰੁਪਏ ਨੂੰ ਤੁਹਾਨੂੰ ਆਹ ਸੂਟ ਮਿਲ ਜਾਣੇ ਨੇ। ਬਾਕੀ ਇੱਧਰ ਵੀ ਪਏ ਨੇ, ਹਰ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਮਿਲ ਜੂ ਤੁਹਾਨੂੰ। ਰੱਖੜੀ ਕਰਕੇ ਪੂਰਾ ਹੋਰ ਡਿਸਕਾਊਂਟ ਵੀ ਚੱਲ ਰਿਹਾ ਸੇਲ 'ਚ ਵੀ। ਇਹ ਢਾਈ ਸੌ ਵਾਲਾ ਵੀਰੇ, ਆਹ ਢਾਈ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ ਸਾਰੇ ਹੀ। ਪ੍ਰਿੰਟ ਦੇਖੋ, ਬਹੁਤ ਵਧੀਆ ਪ੍ਰਿੰਟ ਮਿਲ ਜਾਣੇ ਨੇ, ਹਰ ਤਰ੍ਹਾਂ ਦਾ ਪ੍ਰਿੰਟ ਮਿਲ ਜਾਣਾ। ਤੇ ਇੱਧਰ ਆ ਇੱਦਾਂ ਦੇ ਪ੍ਰਿੰਟ ਵੀ ਮਿਲ ਜਾਣੇ ਨੇ। ਰੱਖੜੀ ਕਰਕੇ ਹੋਰ ਜ਼ਿਆਦਾ ਡਿਸਕਾਊਂਟ ਚੱਲ ਰਿਹਾ। ਤੇ ਇੱਧਰ ਹੋਰ ਬਹੁਤ ਵੱਡੀ ਸੇਲ ਆ, ਉਹ ਤੁਹਾਨੂੰ ਜੁੱਤੀਆਂ ਵਗੈਰਾ ਵੀ ਮਿਲ ਜਾਣੀਆਂ ਨੇ। ਤੇ ਲਓ ਜੀ ਅੱਗੇ ਇੱਧਰ ਚੱਪਲਾਂ ਜੁੱਤੀਆਂ ਤੁਹਾਨੂੰ ਹਰ ਤਰ੍ਹਾਂ ਦੀਆਂ ਮਿਲ ਜਾਣੀਆਂ ਨੇ, ਹਰ ਤਰ੍ਹਾਂ ਦਾ ਡਿਜ਼ਾਈਨ ਮਿਲ ਜਾਣਾ। ਤੇ ਕੀ ਰੇਟ ਆ ਵੀਰੇ ਇਹਨਾਂ ਦੇ?
ਤੇ ਵੀਰੇ ਸੌ ਰੁਪਇਆ ਸਾਰੀ, ਇੱਧਰ ਡੇਢ ਸੌ ਰੁਪਇਆ।
ਆਹ ਸੌ ਰੁਪਏ ਵਾਲੀ ਆਹ ਸੌ ਸੌ ਰੁਪਏ 'ਚ ਤੁਹਾਨੂੰ ਇੱਦਾਂ ਦਾ ਬਹੁਤ ਵਧੀਆ ਕੁਆਲਿਟੀ 'ਚ ਇਹ ਚੱਪਲਾਂ ਜੁੱਤੀਆਂ ਇੱਥੋਂ ਮਿਲ ਜਾਣੀਆਂ ਨੇ ਜੀ ਸੰਡੇ ਸੇਲ 'ਚੋਂ। ਆ ਬੱਚਿਆਂ ਦੀ ਕੋਈ ਵੀ ਪੰਜਾਹ ਰੁਪਏ ਆ, ਇਹ ਆਹ ਪੰਜਾਹ ਪੰਜਾਹ ਰੁਪਏ ਨੂੰ ਤੁਹਾਨੂੰ ਮਿਲ ਜਾਣੀਆਂ ਨੇ ਜੀ। ਆਹ ਕਿੰਨੇ ਵਾਲੀਆਂ ਨੇ ਵੀਰੇ?
ਇੱਧਰ ਡੇਢ ਡੇਢ ਸੌ।
ਆਹ ਸੌ ਵਾਲੀ ਬਾਈ, ਆਹ ਵੀ ਤੁਹਾਨੂੰ ਸੌ ਰੁਪਏ 'ਚ ਇੱਥੋਂ ਮਿਲ ਜਾਣੀ ਹੈ ਜੀ ਸਾਰੀ। ਤੇ ਆਹ ਡੇਢ ਡੇਢ ਸੌ ਰੁਪਏ 'ਚ ਤੁਹਾਨੂੰ ਇੱਦਾਂ ਦੀ ਕੁਆਲਿਟੀ ਮਿਲ ਜਾਣੀ ਆ, ਬਹੁਤ ਵਧੀਆ, ਹਰ ਤਰ੍ਹਾਂ ਦਾ ਬਹੁਤ ਵਧੀਆ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਨੇ। ਆਹ ਸਾਰੇ ਡੇਢ ਡੇਢ ਸੌ ਦਾ। ਆਹ ਜੁੱਤੀ ਦਾ ਕੀ ਰੇਟ ਹੈ ਵੀਰੇ?
ਇਹ ਵੀ ਡੇਢ ਸੌ ਜੀ।
ਆਹ ਘੁੰਗਰੂ ਵਾਲੀ ਜੁੱਤੀ ਜਿਹੜੀ ਬੜੀ ਟ੍ਰੈਂਡਿੰਗ 'ਚ ਹੈ, ਇਹ ਵੀ ਤੁਹਾਨੂੰ ਡੇਢ ਸੌ ਰੁਪਏ 'ਚ ਇੱਥੇ ਮਿਲ ਜਾਣੀ ਆ। ਤੇ ਇੱਧਰ ਹੋਰ ਘਰ ਦਾ ਨਿੱਕਾ ਮੋਟਾ ਸਮਾਨ ਤੁਹਾਨੂੰ ਇਹ ਵੀ ਇੱਥੋਂ ਵਧੀਆ ਮਿਲ ਜਾਣਾ। ਇੱਧਰ ਚੱਪਲਾਂ ਜੁੱਤੀਆਂ ਫੇਰ ਆ ਗਈਆਂ ਸੌ, ਡੇਢ ਸੌ, ਦੋ ਸੌ ਰੁਪਏ 'ਚ।
ਆਹ ਦੇਖੋ ਕਿੰਨੇ ਵਧੀਆ ਵਧੀਆ ਡਿਜ਼ਾਈਨ ਨੇ ਸਾਰੇ, ਤੁਹਾਨੂੰ ਬਹੁਤ ਵਧੀਆ ਇੱਥੋਂ ਮਿਲ ਜਾਣੇ ਨੇ ਸੰਡੇ ਸੇਲ 'ਚੋਂ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ। ਇੱਧਰ ਲੇਡੀਜ਼ ਦਾ ਮੇਕਅਪ ਦਾ ਸਮਾਨ ਵਗੈਰਾ ਮਿਲ ਜਾਣਾ। ਇੱਧਰ ਲੋਅਰ ਟੀ ਸ਼ਰਟ ਆ ਜੈਂਟਸ ਦੀ ਆ, ਇਹ ਵੀ ਤੁਹਾਨੂੰ ਸੌ ਦੋ ਸੌ ਰੁਪਏ 'ਚ ਇੱਥੋਂ ਮਿਲ ਜਾਣੀਆਂ ਨੇ ਸਾਰੀਆਂ। ਤੇ ਇੱਧਰ ਚੂੜੇ ਵਗੈਰਾ ਤੁਹਾਨੂੰ ਬਹੁਤ ਸਸਤੇ ਰੇਟ 'ਤੇ ਇੱਥੇ ਮਿਲ ਜਾਣੇ ਨੇ। ਇੱਧਰ ਹਲੇ ਕੁਛ ਦੁਕਾਨਾਂ ਲੱਗ ਰਹੀਆਂ ਨੇ, ਜਿਹਨੇ ਵੀ ਆਉਣਾ ਇੱਥੋਂ ਦਸ ਕੁ ਵਜੇ ਤੋਂ ਬਾਅਦ ਸੇਲ ਸ਼ੁਰੂ ਹੁੰਦੀ ਹੈ। ਇੱਧਰ ਘਰੇਲੂ ਸਮਾਨ, ਇੱਧਰ ਲਾਈਨਿੰਗਾਂ ਵਗੈਰਾ ਬਹੁਤ ਸਸਤੇ ਰੇਟਾਂ 'ਤੇ ਮਿਲ ਜਾਣੀਆਂ ਨੇ। ਜੈਂਟਸ ਦੀ ਆ ਲੋਅਰਾ ਟੀ ਸ਼ਰਟ ਆ ਗਈ ਆ। ਫੇਰ ਵੀਰੇ ਕੀ ਰੇਟ ਹੈ ਜੀ?
ਇਹ ਵੀਰੇ ਦੋ ਸੌ ਰੁਪਏ ਸ਼ਰਟ ਵੀ ਦੋ ਸੌ ਰੁਪਏ।
ਆਹ ਦੋ ਸੌ ਰੁਪਏ 'ਚ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਮਿਲ ਜਾਣੀ ਆ। ਆਹ ਕਿੰਨੇ ਵੀਰੇ?
ਇਹ ਵੀ ਦੋ ਸੌ ਰੁਪਏ ਜੀ।
ਆਹ ਵੀ ਤੁਹਾਨੂੰ ਦੋ ਸੌ ਰੁਪਏ 'ਚ ਇੱਥੋਂ ਮਿਲ ਜਾਣੀ ਹੈ ਜੀ। ਔਰ ਲੋਅਰਾ ਵੀ ਤੁਹਾਨੂੰ ਬਹੁਤ ਵਧੀਆ ਰੇਟ 'ਤੇ, ਹਰ ਇੱਕ ਤਰ੍ਹਾਂ ਦਾ ਕਲਰ ਡਿਜ਼ਾਈਨ ਦੋ ਸੌ ਦੋ ਦੋ ਸੌ ਰੁਪਏ 'ਚ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਮਿਲ ਜਾਣੀ ਹੈ ਜੀ।
ਦੋ ਸੌ ਰੁਪਏ।
ਤੇ ਇੱਧਰ ਲੇਡੀਜ਼ ਦੇ ਸੂਟ ਆ ਗਏ ਪ੍ਰਿੰਟਡ, ਫਿਰ ਕੀ ਰੇਟ ਹੈ ਵੀਰੇ? ਢਾਈ ਸੌ। ਆਹ ਢਾਈ ਸੌ ਵਾਲੇ ਨੇ, ਆਹ ਢਾਈ ਢਾਈ ਸੌ ਦੀ ਰੇਂਜ 'ਚ ਤੁਹਾਨੂੰ ਇੱਦਾਂ ਦੇ ਆਹ ਦੇਖੋ ਪ੍ਰਿੰਟ, ਹਰ ਇੱਕ ਤਰ੍ਹਾਂ ਦਾ ਪ੍ਰਿੰਟ ਤੁਹਾਨੂੰ ਮਿਲ ਜਾਣਾ। ਬਹੁਤ ਵਧੀਆ ਕੁਆਲਿਟੀ ਰੇਟ ਦੇ ਹਿਸਾਬ ਨਾਲ ਸਿਰਫ ਢਾਈ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ। ਆਹ ਕਿੰਨੇ ਵਾਲੇ ਨੇ ਜੀ? ਇਹ ਵੀ ਢਾਈ ਸੌ। ਆਹ ਵੀ ਤੁਹਾਨੂੰ ਢਾਈ ਢਾਈ ਸੌ ਰੁਪਏ 'ਚ ਇੱਥੋਂ ਮਿਲ ਜਾਣੇ ਨੇ ਜੀ। ਆਹ ਦੇਖੋ, ਆਹ ਵੀ ਢਾਈ ਸੌ ਵਾਲਾ ਕਿ ਇਹ ਵੀ ਤੁਹਾਨੂੰ ਢਾਈ ਸੌ ਰੁਪਏ 'ਚ ਮਿਲ ਜਾਣਾ। ਆਹ ਜਿਵੇਂ ਉਹ ਪਲਾਜ਼ੋ ਵਗੈਰਾ ਬਣਾਉਣ ਨਾਲ ਨਾ
ਹਾਂ, ਪਲਾਜ਼ੋ ਦੇ ਨਾਲ ਚਿਕਨ ਦਾ ਪਲਾਜ਼ੋ ਆ, ਕਾਟਨ ਦੀ ਕਮੀਜ਼ ਆ।
ਬਹੁਤ ਵਧੀਆ ਤੁਹਾਨੂੰ ਇੱਥੇ ਰੇਟ 'ਤੇ ਚੀਜ਼ਾਂ ਮਿਲ ਜਾਣੀਆਂ। ਇੱਧਰ ਦੁਪੱਟੇ ਮਿਲ ਜਾਣ। ਦੁਪੱਟਿਆਂ ਦਾ ਕੀ ਰੇਟ ਹੈ ਜੀ? ਡੇਢ ਸੌ। ਆਹ ਡੇਢ ਸੌ ਰੁਪਏ 'ਚ ਤੁਹਾਨੂੰ ਇੱਦਾਂ ਦੇ ਦੇਖੋ ਬਹੁਤ ਵਧੀਆ ਨਾਲੇ ਹੈ ਦੁਪੱਟਾ, ਇਹ ਡੇਢ ਸੌ ਰੁਪਏ 'ਚ ਸਿਰਫ ਮਿਲ ਜਾਣਾ। ਕੁਆਲਿਟੀ ਰੇਟ ਦੇ ਹਿਸਾਬ ਨਾਲ ਬਹੁਤ ਸੋਹਣੀ ਆ। ਅਤੇ ਇੱਧਰ ਸੌ ਸੌ ਰੁਪਏ 'ਚ ਵੀ ਤੁਹਾਨੂੰ ਮਿਲ ਜਾਣੇ ਨੇ। ਅਤੇ ਅੱਗੇ ਚੱਲਦੇ ਹਾਂ ਹੁਣ ਆਪਾਂ। ਇੱਧਰ ਆ ਲੋਅਰਾ ਟੀ ਸ਼ਰਟ ਆ ਬੱਚਿਆਂ ਦੀ ਆ ਗਈ ਆ, ਫਿਰ ਉਹੀ ਸੌ ਸੌ ਦੋ ਦੋ ਸੌ ਰੁਪਏ ਰੇਟ। ਆ ਲਾਈਨਿੰਗ ਆ ਗਈ ਸੂਟਾਂ ਦੀ, ਆਹ ਸੂਟ ਆ ਗਏ ਸਾਰੇ। ਫਿਰ ਇਹ ਵੀਰੇ ਕੀ ਰੇਟ ਇਹਨਾਂ ਦੇ? ਆਹ ਵੀ ਤੁਹਾਨੂੰ ਢਾਈ ਢਾਈ ਸੌ ਰੁਪਏ 'ਚ ਮਿਲ ਜਾਣੇ ਨੇ। ਹਰ ਤਰ੍ਹਾਂ ਦਾ ਪ੍ਰਿੰਟ ਤੁਹਾਨੂੰ ਇੱਥੋਂ ਮਿਲ ਜਾਣਾ। ਇੱਦਾਂ ਦੇ ਸਿਰਹਾਣੇ ਵਗੈਰਾ ਵੀ ਦੇਖੋ ਮਿਲ ਜਾਣੇ ਨੇ, ਬੱਚਿਆਂ ਦੇ ਖਿਡੌਣੇ, ਆ ਲੇਡੀਜ਼ ਦਾ ਮੇਕਅਪ ਦਾ ਨਿੱਕਾ ਮੋਟਾ ਸਮਾਨ ਸਾਰਾ ਇੱਥੋਂ ਵਧੀਆ ਰੇਟ 'ਤੇ ਤੁਹਾਨੂੰ ਮਿਲ ਜਾਣਾ। ਅਤੇ ਬਹੁਤ ਵੱਡੀ ਸੇਲ ਆ। ਆਪਾਂ ਥੋੜ੍ਹੀ ਆਪਾਂ ਨੂੰ ਕਾਹਲੀ ਵੀ ਆ, ਜਲਦੀ ਜਲਦੀ ਤੁਹਾਨੂੰ ਜਾਂਦੇ ਜਾਂਦੇ ਦਿਖਾਉਂਦੇ ਆ। ਇੱਦਾਂ ਦੀ ਆ ਲੇਡੀਜ਼ ਦੇ ਲੋਅਰ ਪਜਾਮੇ ਮਿਲ ਜਾਣੇ ਨੇ, ਲੇਡੀਜ਼ ਦੇ ਦੁਪੱਟੇ ਆ ਦੇਖਦੇ ਹੋ ਸਕਦੇ ਹੋ ਤੁਸੀਂ। ਰੇਟ ਉਹੀ ਤੁਹਾਨੂੰ ਸੌ ਦੋ ਸੌ 'ਚ ਇੱਥੇ ਮਿਲ ਜਾਣੇ ਨੇ। ਆ ਲੇਡੀਜ਼ ਦੀ ਟੀ ਸ਼ਰਟ ਆ, ਹਾਲੇ ਕੁਝ ਦੁਕਾਨਾਂ ਲੱਗ ਰਹੀਆਂ ਨੇ।
ਘਰੇਲੂ ਵਰਤੋਂ ਲਈ ਭਾਂਡੇ ਵੀ ਤੁਹਾਨੂੰ ਇੱਥੋਂ ਵਧੀਆ ਰੇਟ 'ਤੇ ਮਿਲ ਜਾਣੇ ਨੇ, ਉਹੀ ਸੌ ਸੌ ਰੁਪਏ 'ਚ। ਕੱਪ ਵਗੈਰਾ, ਇੱਧਰ ਲੇਡੀਜ਼ ਦਾ ਹੋਰ ਸਮਾਨ ਨਿੱਕਾ ਮੋਟਾ ਤੁਸੀਂ ਦੇਖ ਸਕਦੇ ਹੋ ਸਾਰਾ, ਇਹ ਬਹੁਤ ਜਾਇਜ਼ ਰੇਟਾਂ 'ਤੇ ਤੁਹਾਨੂੰ ਮਿਲ ਜਾਣਾ। ਜਰਾਬਾਂ, ਬੱਚਿਆਂ ਦੇ ਕੱਪੜੇ, ਇੱਧਰ ਫੇਰ ਭਾਂਡੇ ਆ ਗਏ ਅੱਗੇ, ਇੱਧਰ ਪਲਾਸਟਿਕ ਦਾ ਸਮਾਨ ਆ ਗਿਆ ਘਰੇਲੂ ਵਰਤੋਂ ਦਾ। ਬਾਕੀ ਰੇਟ ਤੁਹਾਨੂੰ ਉਹੀ ਵੀ ਸੌ, ਦੋ ਸੌ, ਤਿੰਨ ਸੌ ਬਸ ਇੱਥੇ ਕੁ ਤੱਕਰ ਹਰੇਕ ਚੀਜ਼ ਦਾ ਮਿਲ ਜਾਣਾ। ਇੱਧਰ ਰੁਮਾਲਾ ਪੌਣੇ ਆ ਗਏ,
ਹਾਂ, ਉਹ ਜਾਮੇ।
ਇੱਧਰ ਲੇਡੀਜ਼ ਦੀ ਜਿਊਲਰੀ ਆ ਗਈ ਸਾਰੀ, ਬਹੁਤ ਵਧੀਆ ਰੇਟ 'ਤੇ ਤੁਹਾਨੂੰ ਮਿਲ ਜਾਣੀ ਆ। ਵੀਰੇ ਕੀ ਰੇਟ ਆ ਜੀ ਇਹਨਾਂ ਦਾ? ਅਲੱਗ-ਅਲੱਗ ਰੇਟ ਆ ਸਾਰੇ? ਸਾਰੇ ਸੌ ਰੁਪਏ। ਸੌ ਰੁਪਏ 'ਚ ਤੁਹਾਨੂੰ ਇੱਦਾਂ ਦੀ ਲੇਡੀਜ਼ ਦੀ ਕੰਗਣ ਮਿਲ ਜਾਣ ਨੇ ਜੀ। ਦੇਖੋ ਇੱਕ ਤੋਂ ਵਧੀਆ ਇੱਕ ਪਿਆ।
ਵਗੈਰਾ ਵੀ ਇੱਥੋਂ ਮਿਲ ਜਾਣਗੇ।
ਆ ਦੇਖੋ ਆ ਕਿੰਨੇ ਵਧੀਆ ਡਿਜ਼ਾਈਨ ਪਏ ਨੇ, ਸਾਰੇ ਸੌ ਰੁਪਏ 'ਚ ਮਿਲ ਜਾਣੇ ਤੁਹਾਨੂੰ। ਸੌ 'ਚ ਚਾਰ, ਸੌ 'ਚ ਦੋ, ਜਿਹੜੇ ਮਰਜ਼ੀ, ਸਿਰਫ ਸੌ ਰੁਪਏ 'ਚ ਮਿਲ ਜਾਣਾ ਜੀ ਤੁਹਾਨੂੰ। ਆਹ ਦੇਖੋ ਆ ਲੇਡੀਜ਼ ਦੀ ਹੋਰ ਜਿਊਲਰੀ ਬਹੁਤ ਵਧੀਆ। ਤੇ ਇੱਧਰ ਫੇਰ ਲੇਡੀਜ਼ ਦੇ ਕੰਗਣ ਆ ਗਏ, ਉਹੀ ਸੌ ਪੰਜਾਹ ਰੁਪਏ। ਇੱਧਰ ਪਲਾਸਟਿਕ ਦਾ ਘਰੇਲੂ ਵਰਤੋਂ ਦਾ ਸਮਾਨ ਆ ਗਿਆ ਜੀ ਅੱਗੇ। ਅੱਗੇ ਲੇਡੀਜ਼ ਦੇ ਪੌਣੇ ਵਗੈਰਾ ਆ ਗਏ ਆਹ ਘਰੇਲੂ ਵਰਤੋਂ ਲਈ। ਇੱਧਰ ਦੁਪੱਟੇ, ਲੇਡੀਜ਼ ਸੂਟ ਆ ਗਏ, ਉਹੀ ਸੌ ਦੋ ਸੌ ਰੁਪਏ 'ਚ। ਲੇਡੀਜ਼ ਦਾ ਸਮਾਨ ਹੋਰ ਮੇਕਅਪ ਵਗੈਰਾ, ਜੁਐਲਰੀ ਵਗੈਰਾ। ਆ ਪਰਸ ਦੇਖ ਸਕਦੇ ਹੋ ਤੁਸੀਂ, ਸੌ ਸੌ ਦੋ ਦੋ ਸੌ ਰੁਪਏ 'ਚ ਤੁਹਾਨੂੰ ਇੱਦਾਂ ਦੇ ਪਰਸ ਬੈਗ ਇੱਥੋਂ ਬੜੀ ਆਰਾਮ ਨਾਲ ਮਿਲ ਜਾਣਗੇ ਜੀ ਅਤੇ ਬ ਬਹੁਤ ਵਧੀਆ ਕੁਆਲਿਟੀ 'ਚ ਮਿਲ ਜਾਣੇ ਨੇ। ਬੱਚਿਆਂ ਦੇ ਕੱਪੜੇ ਅੱਗੇ ਸਾਰਾ ਬਹੁਤ ਜਾਇਜ਼ ਰੇਟ 'ਤੇ ਸਮਾਨ ਮਿਲ ਜਾਣਾ। ਸੇਲ ਬਹੁਤ ਵੱਡੀ ਆ ਇਹ ਸੰਡੇ ਸੇਲ। ਅਤੇ ਇਹ ਤੁਹਾਨੂੰ ਇੱਕ ਸਾਈਡ ਦੀਆਂ ਦੁਕਾਨਾਂ ਦਿਖਾਈਆਂ ਨੇ, ਹਲੇ ਇੱਧਰ ਦੂਜੀ ਸਾਈਡ ਵੀ ਦੁਕਾਨਾਂ ਨੇ। ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੁਣ। ਤੇ ਇੱਧਰ ਚੱਪਲ ਆ ਗਏ ਤੇ ਅੱਗੇ ਆ ਕੇ ਇੱਧਰਲੀ ਸਾਈਡ ਨੂੰ ਜਦੋਂ ਮੁੜੇਂਗੇ, ਉਹ ਇੱਧਰ ਜਿੱਥੇ ਆਪਾਂ ਲੰਘ ਕੇ ਆਏ ਮੇਨ ਸੇਲ, ਇੱਧਰਲੀ ਸੇਲ, ਇੱਧਰ ਅੱਗੇ ਜਾ ਕੇ ਤੁਹਾਨੂੰ ਇੱਧਰ ਕੱਟ ਪੀਸ ਵਗੈਰਾ ਮਿਲ ਜਾਣੇ ਨੇ। ਤੇ ਆਪਾਂ ਨੂੰ ਹੁਣ ਥੋੜ੍ਹੀ ਕਾਹਲੀ ਆ, ਇਸ ਲਈ ਆਪਾਂ ਇੱਧਰ ਨਹੀਂ ਜਾਂਦੇ। ਇੱਧਰ ਸਾਰੇ ਕੱਟ ਪੀਸ ਵਗੈਰਾ ਤੁਹਾਨੂੰ ਸੌ ਸੌ ਰੁਪਏ 'ਚ ਮਿਲ ਜਾਣੇ ਨੇ, ਬਹੁਤ ਵਧੀਆ। ਲਓ ਜੀ, ਇੱਧਰ ਆ ਗਈ ਆ ਬੱਚਿਆਂ ਦੀਆਂ ਚੱਪਲਾਂ, ਉਹੀ ਸੌ ਸੌ ਦੋ ਦੋ ਸੌ ਰੁਪਏ 'ਚ ਬੱਚਿਆਂ ਦੀਆਂ, ਵੱਡਿਆਂ ਦੀਆਂ। ਇਹ ਪਹਿਲਾਂ ਆਪਾਂ ਉਸ ਸਾਈਡ 'ਚ ਹੀ ਆਏ ਤੀ, ਉੱਥੋਂ ਮੁੜ ਕੇ ਆਪਾਂ ਹੁਣ ਇਸ ਸਾਈਡ 'ਚ ਹੀ ਵਾਪਸ ਜਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਰੇਟ ਉਹੀ ਤੁਹਾਨੂੰ ਪਤਾ, ਕੁਛ ਦੁਕਾਨਾਂ ਤਾਂ ਹਲੇ ਲੱਗਣੀਆਂ ਨੇ। ਜਿਹਨੇ ਵੀ ਸੰਡੇ ਸੇਲ 'ਚ ਆਉਣਾ, ਦਸ ਗਿਆਰਾਂ ਵਜੇ ਤੋਂ ਬਾਅਦ 'ਚ ਆਵੇ, ਗਿਆਰਾਂ ਵਜੇ ਤੱਕ ਸੇਲ ਪੂਰੀ ਸਟਾਰਟ ਹੁੰਦੀ ਹੈ। ਇੱਧਰ ਦੇਖੋ ਆ ਕਿੰਨੀਆਂ ਸੋਹਣੀਆਂ ਐਨਕਾਂ ਬੱਚਿਆਂ ਲਈ, ਘੜੀਆਂ ਵਗੈਰਾ, ਲੇਡੀਜ਼ ਲਈ ਘੜੀਆਂ, ਇਹ ਤੁਹਾਨੂੰ ਪੰਜਾਹ ਪੰਜਾਹ ਰੁਪਏ 'ਚ ਇੱਥੋਂ ਮਿਲ ਜਾਣੀਆਂ ਨੇ ਜੀ। ਆ ਲੇਡੀਜ਼ ਦਾ ਹੋਰ ਸਮਾਨ ਨਿੱਕਾ ਮੋਟਾ।
ਤੇ ਅੱਗੇ ਚੱਲਦੇ ਹਾਂ। ਇੱਧਰ ਲੇਡੀਜ਼ ਦੇ ਪਰਸ ਵਗੈਰਾ ਸਾਰੇ ਸੌ ਸੌ ਦੋ ਦੋ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ। ਦੇਖੋ ਹਰ ਇੱਕ ਤਰ੍ਹਾਂ ਦਾ ਡਿਜ਼ਾਈਨ। ਤੇ ਅੱਗੇ ਚੱਲਦੇ ਹਾਂ ਹੁਣ। ਇਹ ਸਾਰੀ ਸੰਡੇ ਸੇਲ ਜੋ ਤੁਹਾਨੂੰ ਦਿਖਾ ਰਹੇ ਹਾਂ ਜੀ, ਥੋੜ੍ਹੀ ਜਲਦੀ ਆ ਇਸ ਲਈ ਤੁਹਾਨੂੰ ਜਲਦੀ ਜਲਦੀ ਦਿਖਾ ਰਹੇ ਹਾਂ। ਇੱਧਰ ਫੇਰ ਬੱਚਿਆਂ ਦੀਆਂ ਚੱਪਲਾਂ ਵਗੈਰਾ ਆ ਗਈਆਂ, ਘਰੇਲੂ ਵਰਤੋਂ ਦਾ ਸਮਾਨ ਆ ਗਿਆ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਇਸ ਸੇਲ 'ਚ ਮਿਲ ਜਾਣੀ ਆ। ਰੁਮਾਲ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਵੀ ਤੁਹਾਨੂੰ ਸੂਟਾਂ ਤੱਕ ਇੱਥੇ ਮਿਲ ਜਾਣੇ ਆ। ਰੁਮਾਲਾਂ ਵਗੈਰਾ ਪਈਆਂ ਨੇ। ਇੱਧਰ ਅੱਗੇ ਫੇਰ ਲੇਡੀਜ਼ ਦੀਆਂ ਚੱਪਲਾਂ, ਬੱਚਿਆਂ ਦੀਆਂ ਚੱਪਲਾਂ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਇਸ ਸੇਲ 'ਚੋਂ ਮਿਲ ਜਾਣਾ। ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੱਪਲਾਂ ਸੌ ਦੋ ਸੌ ਰੁਪਏ 'ਚ। ਅੱਗੇ ਆ ਲੇਡੀਜ਼ ਦੇ ਕੁੜਤੇ ਆ, ਬੱਚਿਆਂ ਦੇ ਕੱਪੜੇ ਆ ਗਏ, ਸ਼ਰਟਾਂ, ਟੀ ਸ਼ਰਟਾਂ ਜੈਂਟਸ ਦੀਆਂ। ਇੱਧਰ ਲੇਡੀਜ਼ ਦੇ ਸੂਟ, ਹਰ ਇੱਕ ਤਰ੍ਹਾਂ ਦਾ ਪ੍ਰਿੰਟ ਤੁਹਾਨੂੰ ਜਿਵੇਂ ਪਹਿਲਾਂ ਦਿਖਾਈ ਆ ਮਿਲ ਜਾਣਾ। ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਦੇਖੋ। ਬੈੱਡ ਸ਼ੀਟਾਂ, ਉਹ ਸਾਹਮਣੇ ਬੈੱਡ ਸ਼ੀਟਾਂ ਪਈਆਂ ਨੇ, ਉਹ ਤੁਹਾਨੂੰ ਦੋ ਦੋ ਸੌ ਰੁਪਏ 'ਚ ਬੈੱਡ ਸ਼ੀਟਾਂ ਵੀ ਮਿਲ ਜਾਣੀਆਂ ਨੇ। ਇੱਧਰ ਕੁਛ ਦੁਕਾਨਾਂ ਹਾਲੇ ਲੱਗ ਰਹੀਆਂ ਨੇ। ਤੇ ਇਹ ਜਿੱਥੋਂ ਸੇਲ ਸਟਾਰਟ ਹੋਈ ਸੀ ਆਪਾਂ ਮੁੜ ਕੇ ਉੱਥੇ ਹੀ ਪਹੁੰਚ ਗਏ। ਉਹ ਸਾਹਮਣੇ ਉਹ ਸੇਲ ਸਟਾਰਟ ਹੋਈ ਸੀ, ਇੱਥੋਂ ਆਪਾਂ ਵੀਡੀਓ ਸਟਾਰਟ ਕੀਤੀ ਸੀ। ਚੂੜੇ ਵਗੈਰਾ ਲੇਡੀਜ਼ ਦੇ ਨਵੇਂ ਬਿਲਕੁਲ ਪੈਕ। ਲਓ ਜੀ, ਇਹ ਦਿਖਾਈ ਆ ਤੁਹਾਨੂੰ ਆਪਾਂ ਅੱਜ ਮਲੇਰਕੋਟਲੇ ਦੀ ਸੰਡੇ ਸੇਲ। ਆਪਣੇ ਕੋਲ ਟਾਈਮ ਘੱਟ ਤੇ ਇਸ ਲਈ ਤੁਹਾਨੂੰ ਮੇਨ ਮੇਨ ਦਿਖਾਈ ਆ। ਸੇਲ ਬਹੁਤ ਵੱਡੀ ਆ ਇਹ। ਅੱਗੇ ਕੱਟ ਪੀਸ ਵੀ ਨੇ, ਤੁਹਾਨੂੰ ਦਿਖਾਇਆ ਜਿਵੇਂ ਵੀਡੀਓ 'ਚ ਦੱਸਿਆ। ਤੇ ਵੀਡੀਓ ਆਪਾਂ ਕਾਫੀ ਟਾਈਮ ਬਾਅਦ ਹੁਣ ਵੀਡੀਓ ਪਈ ਆ ਚੈਨਲ ਤੇ, ਲਗਭਗ ਡੇਢ ਦੋ ਮਹੀਨੇ ਬਾਅਦ। ਥੋੜ੍ਹਾ ਕੰਮਕਾਰ 'ਚ ਬਿਜ਼ੀ ਸੀ, ਹੋਰ ਕੰਮ ਵੀ ਕਰਨੇ ਨੇ ਆਪਾਂ, ਇਕੱਲੀ ਵੀਡੀਓ ਤੇ ਹੀ ਨਹੀਂ। ਤੇ ਥੋੜ੍ਹਾ ਚਲੋ ਕੰਮਕਾਰ 'ਚ ਫਸੇ ਸੀ, ਹੁਣ ਸੈਟਅਪ ਹੋ ਗਿਆ ਆਪਣਾ ਚਲੋ ਚੰਗਾ ਕੁਛ, ਤੇ ਹੁਣ ਆਪਾਂ ਰੈਗੂਲਰ ਵੀਡੀਓ ਪਾਵਾਂਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬਣੇ ਰਹੋ ਹੁਣ ਅਗਲੀ ਵੀਡੀਓ ਤੱਕ।